ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਡਾਕਟਰ ਭੀਮ ਰਾਓ ਅੰਬੇਡਕਰ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਵਿੱਚ ਜੋਗਰਾਜ ਜੋਗਾ ਜੀ, ਚੇਅਰਮੈਨ ਗੁਰੂ ਰਵਿਦਾਸ ਸਭਾ ਪਹੁੰਚ ਗਏ ਆ, ਇਹਨਾਂ ਦਾ ਵੀ ਇਹਦੇ ਧੰਨਵਾਦ ਜੀ। ਮੈਂ ਹੁਣ ਬੇਨਤੀ ਕਰਦਾ ਜੀ ਪਰਮ ਖਾਲਸਾ ਜੀ, ਉਹ ਵੀ ਆਪਣੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਆਪਣੇ ਵਿਚਾਰ ਰੱਖਣ। ਪਰਮ ਸਿੰਘ ਖਾਲਸਾ ਜੀ, ਸਾਡੇ ਕੌਂਸਲਰ ਸਾਹਿਬ।
ਅੱਜ ਆਪਾਂ ਸਾਰੇ ਹੀ ਜਦੋਂ ਪੂਰੀ ਦੁਨੀਆ ਦੇ ਅੰਦਰ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀ ਤੇ ਇੱਕ ਸਾਜ਼ਿਸ਼ ਤਹਿਤ ਪੰਜਾਬ ਦੇ ਅੰਦਰ ਲਾਂਬੂ ਲਾਉਣ ਦੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਜ਼ਿਸ਼ ਰਚੀ ਗਈ ਔਰ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ। ਮੈਂ ਸਮਝਦਾ ਹਾਂ ਕਿ ਇੱਕ ਬੜੀ ਮੰਦਭਾਗੀ ਘਟਨਾ ਆ। ਉੱਥੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਕਿ ਇਹ ਜਿਹੜੀਆਂ ਏਜੰਸੀਆਂ ਕਿਹੜੀਆਂ ਸਾਜ਼ਿਸ਼ਾਂ ਘੜ ਰਹੀਆਂ, ਕਿਹੜੇ ਲੋਕ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਉਹਨਾਂ ਨੂੰ ਦੁਨੀਆ ਦੇ ਸਾਹਮਣੇ ਲਿਆਉਣਾ ਚਾਹੀਦਾ, ਕਿਉਂਕਿ ਉਸ ਦਿਨ ਨੂੰ ਕਿਉਂ ਚੁਣਿਆ ਗਿਆ? ਔਰ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਉਹ ਪੌੜੀ ਕਿੱਥੋਂ ਆਈ, ਉਹ ਹਥੌੜਾ ਕਿੱਥੋਂ ਆਇਆ? ਜਦੋਂ ਵੀ ਕੋਈ ਅਜਿਹੀਆਂ ਘਟਨਾਵਾਂ ਹੁੰਦੀਆਂ ਹਨ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੋਵੇ, ਚਾਹੇ ਅਜਿਹੀਆਂ ਘਟਨਾਵਾਂ ਹੋਣ, ਤੇ ਉਹ ਬੰਦੇ ਮੰਦਬੁੱਧੀ ਕਿਉਂ ਇਦਾਂ ਦੇ ਕੰਮ ਕਰਦੇ ਆ? ਉਹ ਹੋਰ ਕਿਤੇ ਨਹੀਂ ਜਾਂਦੇ, ਹੋਰ ਕਿਸੇ ਨਾਲ ਨਹੀਂ ਇਦਾਂ ਦੀ ਘਟਨਾਵਾਂ ਕਰਦੇ। ਸੋ ਬੜੀ ਵੱਡੀ ਸਾਜ਼ਿਸ਼ ਆ ਜਿਹਦੇ ਤਹਿਤ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿੱਥੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਇਹ ਜਿਹੜੀ ਸਾਜ਼ਿਸ਼ ਆ, ਸਾਜ਼ਿਸ਼ ਦੇ ਪਿੱਛੇ ਕਿਸ ਦਾ ਹੱਥ ਆ, ਉਹ ਸਾਹਮਣੇ ਆਉਣਾ ਚਾਹੀਦਾ ਤਾਂ ਕਿ ਉਹਨਾਂ ਲੋਕਾਂ ਨੂੰ ਉਹ ਸਜ਼ਾਵਾਂ ਮਿਲ ਸਕਣ ਜੋ ਪੰਜਾਬ ਦੇ ਇਸ ਪਵਿੱਤਰ ਧਰਤੀ ਦੇ ਉੱਤੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਕਰ ਰਹੇ ਆ। ਸੋ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਆ ਕਿਉਂਕਿ ਸਾਡੀ ਸਾਰਿਆਂ ਦੀ ਆਪਸੀ ਭਾਈਚਾਰਕ ਸਾਂਝ ਆ।
ਔਰ ਬਾਬਾ ਸਾਹਿਬ ਨੇ ਜਿੱਥੇ ਭਾਰਤ ਦਾ ਸੰਵਿਧਾਨ ਲਿਖਿਆ, ਉਸ ਦਿਨ ਨੂੰ ਕਿਉਂ ਚੁਣਿਆ ਗਿਆ? ਸੋ ਇਸ ਘਟਨਾ ਦੀ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਨਿਖੇਧੀ ਕਰਦਾ ਹਾਂ, ਉੱਥੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਇਸ ਤੋਂ ਆਪਣਾ ਪੱਲਾ ਨਾ ਝਾੜੋ ਕਿ ਬੰਦਾ ਫੜ ਲਿਆ ਜੀ ਤੇ ਬੰਦਾ ਮੰਦਬੁੱਧੀ ਆ। ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਦੁਨੀਆ ਦੇ ਸਾਹਮਣੇ ਸੱਚਾਈ ਲਿਆਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿੱਕੂ ਰਾਮ ਜਨਾਗਲ ਜੀ ਆਪਣੇ ਵਿਚਾਰ ਰੱਖਣਗੇ। ਨਿੱਕੂ ਰਾਮ ਜਨਾਗਲ।
ਕੌਣ ਪੁੱਛਦਾ ਕੁੱਤਿਆਂ ਬਿੱਲਿਆਂ ਨੂੰ, ਸਦਾ ਪਿੰਜਰੇ ਦੇ ਵਿੱਚ ਨਹੀਂ ਸ਼ੇਰ ਬੰਦ ਹੁੰਦੇ। ਉਹ ਕੌਮ ਨਹੀਂ ਕਦੇ ਗੁਲਾਮ ਹੁੰਦੀ, ਜਿਹੜੀ ਕੌਮ ਦੇ ਮਰਦ ਬੜੇ ਦਲੇਰ ਹੁੰਦੇ। ਸਤਿਕਾਰਯੋਗ ਸਾਥੀਓ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇਸ਼ ਆਜ਼ਾਦ ਹੋਇਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਦੇਸ਼ ਦੇ ਜਿਹੜੇ ਲੋਕ ਆ, ਉਹ ਆਜ਼ਾਦ ਹੋਏ ਆ, ਕਿਉਂਕਿ ਲੋਕਾਂ ਨੂੰ ਅਧਿਕਾਰ ਮਿਲੇ ਆ, ਨੌਕਰੀਆਂ ਦੇ ਅਧਿਕਾਰ ਮਿਲੇ ਆ, ਕਾਰੋਬਾਰ ਕਰਨ ਦੇ ਅਧਿਕਾਰ ਮਿਲੇ ਆ। ਕਿਸੇ ਸ਼ਰਾਰਤੀ ਅਨਸਰ ਨੇ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ ਹਥੌੜੇ ਮਾਰੇ ਆ। ਹੁਣ ਇਹ ਸਰਕਾਰ ਕਹੀ ਜਾਂਦੀ ਆ ਉਹ ਮੰਦਬੁੱਧੀ ਸੀ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਆ, ਜੇ ਉਹ ਮੰਦਬੁੱਧੀ ਸੀਗੀ ਤਾਂ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਪਿਛਲੇ ਪਾਸੇ ਪੌੜੀ ਕਿੱਥੋਂ ਆ ਗਈ? ਉਹਦੇ ਹੱਥ 'ਚ ਹਥੌੜਾ ਕਿੱਥੋਂ ਆ ਗਿਆ? ਇਹ ਬਹੁਤ ਵੱਡੀ ਸਾਜ਼ਿਸ਼ ਆ। ਇੱਕ ਪਾਸੇ ਆਮ ਪਾਰਟੀ ਸਰਕਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲਾਉਂਦੀ ਆ ਔਰ ਦਫ਼ਤਰਾਂ ਦੇ ਵਿੱਚ ਫੋਟੋ ਲਾਉਂਦੀ ਆ, ਪਰ ਉਹਦੀ ਸਾਂਭ ਸੰਭਾਲ ਹੈ ਨਹੀਂ। ਇੱਕ ਹਜ਼ਾਰ ਤੋਂ ਵੱਧ ਭਗਵੰਤ ਮਾਨ ਦੇ ਕੋਲ ਗਨਮੈਨ ਆ, ਉਹਦੀ ਘਰ ਵਾਲੀ ਦੇ ਕੋਲ ਵੱਖਰੇ ਆ, ਉਹਦੀ ਮਾਂ ਦੇ ਕੋਲ ਵੱਖਰੇ ਆ ਤੇ ਉਹਦੇ ਕੋਲ ਵੱਖਰਾ ਆ। ਇੱਕ ਸੌ ਮੈਨੂੰ ਲੱਗਦਾ ਆ ਇੱਕ ਸੌ ਸਤਾਰਾਂ ਜਿਹੜੀਆਂ ਤਹਿਸੀਲਾਂ ਆ, ਇੱਕ ਸੌ ਸਤਾਰਾਂ ਤਹਿਸੀਲਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲੱਗੇ ਆ। ਜਿੱਥੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲੱਗੇ ਆ, ਉੱਥੇ ਗਨਮੈਨ ਹੋਣੇ ਚਾਹੀਦੇ ਆ, ਕਿਉਂਕਿ ਆਪਾਂ ਜਿਹਨੂੰ ਕੋਈ ਦੇਸ਼ ਦੀ ਜਾਂ ਪੰਜਾਬ ਦੇ ਵਿੱਚ ਕੋਈ ਸਿਰਦਰਦੀ ਨਹੀਂ, ਨਾ ਕੋਈ ਲੈਣਾ ਦੇਣਾ ਆ, ਉਹਨਾਂ ਨੂੰ ਪੰਜ ਪੰਜ ਗਨਮੈਨ ਦਿੱਤੇ ਆ। ਸਤਿਕਾਰਯੋਗ ਸਾਥੀਓ, ਜਦੋਂ ਵੀ ਭਗਵਾਨ ਵਾਲਮੀਕੀ ਜੀ ਦਾ ਜਨਮ ਦਿਨ ਆ- ਨੇੜੇ ਆਂਦਾ ਜਾਂ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆਂਦੇ ਆਂਦਾ ਆ, ਤਾਂ ਇਹ ਸ਼ਰਾਰਤੀ ਜਿਹੜੀਆਂ ਏਜੰਸੀਆਂ ਜਾਂ ਪਾਰਟੀ ਦੇ ਕੋਈ ਆਗੂ ਇਦਾਂ ਦੇ ਕਾਰਨਾਮੇ ਕਰਾਉਂਦੇ ਆ। ਮੈਂ ਬੇਨਤੀ ਕਰਦਾ ਆ, ਕਿਉਂਕਿ ਅੱਜ ਜਿਹੜਾ Nawanshahr ਦੇ ਵਿੱਚ ਸ਼ਾਂਤਮਈ ਜਿਹੜਾ ਇਹ ਧਰਨਾ ਜਾਂ ਰੋਸ ਪ੍ਰਦਰਸ਼ਨ ਆ, ਜੇ ਉਸ।
ਵਿਅਕਤੀ ਨੂੰ ਜਾਂ ਉਸ ਸ਼ਰਾਰਤੀ ਅਨਸਰ ਨੂੰ ਕੋਈ ਨਾ ਸਜ਼ਾ ਦਿੱਤੀ ਔਰ ਇਹਦਾ ਨਾ ਪਤਾ ਲੱਗਿਆ ਏਜੰਸੀਆਂ ਦਾ, ਫਿਰ ਜਿੱਦਾਂ ਸਾਡੇ ਸਬਰਵਾਲ ਜੀ ਨੇ ਕਿਹਾ, ਜੋ ਵਾਲਮੀਕ ਆਸ਼ਰਮ ਅੰਮ੍ਰਿਤਸਰ ਸਾਹਿਬ ਤੋਂ ਔਰ ਖੁਰਾਲਗੜ੍ਹ ਸਾਹਿਬ ਤੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਆਉਂਗੀ, ਤਾਂ ਉਹਦੇ ਹਿਸਾਬ ਨਾਲ ਅਸੀਂ ਸ਼ਹਿਰ ਵੀ ਬੰਦ ਕਰਾਂਗੇ। ਮੈਂ ਆਈਆਂ ਹੋਈਆਂ ਸਾਡੇ ਪ੍ਰਧਾਨ ਜੀ ਗਿੱਲ ਸਾਹਿਬ, ਸਬਰਵਾਲ ਜੀ ਔਰ ਸਾਡੇ ਐਮਸੀ ਖਾਲਸਾ ਜੀ ਔਰ ਪੱਤਰਕਾਰਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਜੈ ਭਾਰਤ। ਸਤਿਕਾਰਯੋਗ ਸਾਥੀਓ, ਮੈਂ ਨਿੱਕੂ ਰਾਮ ਜਨਾਗਲ, ਪ੍ਰਧਾਨ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਰਜਿਸਟਰ ਪੰਜਾਬ। ਛੱਬੀ ਜਨਵਰੀ ਨੂੰ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਘਟਨਾ ਘਟੀ ਆ, ਇੱਕ ਸ਼ਰਾਰਤੀ ਅਨਸਰ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਤੋੜ ਰਿਹਾ ਆ। ਦੂਜੇ ਪਾਸੇ ਸਰਕਾਰਾਂ ਇਹ ਕਹਿ ਰਹੀਆਂ ਵੀ ਉਹ ਮੰਦਬੁੱਧੀ ਆ। ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਆ, ਜੇ ਉਹ ਮੰਦਬੁੱਧੀ ਸੀਗੀ, ਮੰਦਬੁੱਧੀ ਬੰਦਾ ਸੀਗਾ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਪਿਛਲੇ ਪਾਸੇ ਜਿਹੜੀ ਪੌੜੀ ਲਾਈ ਆ, ਉਹ ਪੌੜੀ ਕਿੱਥੋਂ ਆ ਗਈ? ਫਿਰ ਉਹਦੇ ਹੱਥ ਦੇ ਵਿੱਚ ਹਥੌੜਾ ਕਿੱਥੋਂ ਹੋ ਗਿਆ? ਸਤਿਕਾਰਯੋਗ ਸਾਥੀਓ, ਇਹ ਬਹੁਤ ਵੱਡੀ ਸਾਜ਼ਿਸ਼ ਆ। ਇਹਦੇ ਪਿੱਛੇ ਜਾਂ ਕੋਈ ਰਾਜਨੀਤਿਕ ਪਾਰਟੀਆਂ ਜਾਂ ਕੋਈ ਏਜੰਸੀਆਂ ਕੰਮ ਕਰ ਰਹੀਆਂ।
ਨਿੱਕੂ ਰਾਮ ਜੀ, ਉਹ ਦੱਸਿਆ ਸੁਣਨ ਵਿੱਚ ਆ ਰਿਹਾ, ਜਿਹਨੇ ਇਹ ਘਟਨਾ ਕੀਤੀ ਆ ਉਹ ਵੀ ਇੱਕ ਐਸਸੀ ਸਮਾਜ ਨਾਲ ਸੰਬੰਧਿਤ ਆ।
ਉਹ ਮੈਨੂੰ ਪਹਿਲਾਂ ਪਤਾ ਜੀ, ਕਿਉਂਕਿ ਐਸਸੀ ਸਮਾਜ ਉਹਨੂੰ ਕੋਈ ਲਾਲਚ ਦਿੱਤਾ ਗਿਆ, ਉਹਨੂੰ ਲਾਲਚ ਦੇ ਕੇ ਕੋਈ ਪੈਸੇ ਦਾ ਲਾਲਚ ਜਾਂ ਕੋਈ ਨਸ਼ੇ ਦਾ ਲਾਲਚ ਦੇ ਕੇ, ਕਿਉਂਕਿ ਛੱਬੀ ਜਨਵਰੀ ਨੂੰ ਇੱਕ ਪਾਸੇ ਹੋਰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ ਰਿਹਾ, ਕਿਉਂਕਿ ਜਦੋਂ ਵੀ ਦੇਸ਼ ਦੇ ਵਿੱਚ ਬਾਬਾ ਸਾਹਿਬ ਜੀ ਦਾ ਜਨਮ ਦਿਨ ਜਾਂ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਜਾਂ ਭਗਵਾਨ ਵਾਲਮੀਕੀ ਦਾ ਜਨਮ ਦਿਨ ਆਉਂਦਾ ਆ, ਉਹ ਤੋਂ ਪਹਿਲਾਂ ਹੀ ਪੰਦਰਾਂ ਦਿਨ ਪਹਿਲਾਂ ਹੀ ਇੱਦਾਂ ਦੀਆਂ ਘਟਨਾ ਘਟਦੀਆਂ ਆ। ਔਰ ਮੈਂ ਸਰਕਾਰ ਤੋਂ ਕੋਲੋਂ ਮੰਗ ਕਰਦਾ ਆ ਵੀ ਇੱਕ ਪਾਸੇ ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਦਫ਼ਤਰਾਂ ਦੇ ਵਿੱਚ ਫੋਟੋਆਂ ਲਾਉਂਦੇ ਆ ਔਰ ਸਟੈਚੂ ਲਾਉਂਦੇ ਆ, ਜਦ ਉਹਨਾਂ ਦੀ ਸਾਂਭ ਸਾਂਭ ਸੰਭਾਲ ਨਹੀਂ ਹੋ ਸਕਦੀ, ਫਿਰ ਤੁਸੀਂ ਕਰਦੇ ਕੀ ਆ? ਇੱਕ ਪਾਸੇ ਭਗਵੰਤ ਮਾਨ ਦੇ ਕੋਲ
ਉਹਨੂੰ ਅਰੈਸਟ ਤਾਂ ਕਰ ਲਿਆ ਗਿਆ ਆ, ਉਸ ਵੇਲੇ ਕਰ ਲਿਆ ਗਿਆ। ਹੁਣ ਤੁਹਾਡੀ ਕੀ ਮੰਗ ਆ ਕਿ ਕੀ
ਸਾਡੀ ਮੰਗ ਇਹ ਆ ਵੀ ਉੱਤੇ ਇੱਕ ਦੇਸ਼ ਦਰੋਹੀ ਦਾ ਪਰਚਾ ਦਰਜ ਕੀਤਾ ਜਾਵੇ, ਉਹਨੂੰ ਉਹਦਾ ਸਾਰੀ ਉਮਰ ਲਈ ਉਹ ਜੇਲ੍ਹ ਦੇ ਵਿੱਚ ਸੜੇ। ਉਹ ਦੂਜੇ ਨੰਬਰ ਤੇ ਸਭ ਤੋਂ ਪਹਿਲਾਂ ਉਹਦੇ ਕੋਲ ਪਤਾ ਲੈਣਾ ਚਾਹੀਦਾ ਆ ਵੀ ਇਹ ਕਿਹਦੇ ਕਹਿਣ ਤੇ, ਕਿਹੜੀ ਪਾਰਟੀ ਦੇ ਕਹਿਣ ਤੇ ਜਾਂ ਕਿਹੜੇ ਧਾਰਮਿਕ ਅਦਾਰੇ ਦੇ ਕਹਿਣ ਤੇ ਇਹਨੇ ਕੰਮ ਕੀਤਾ।
ਕੀਤਾ?
ਜਦੋਂ ਇਹ ਕੰਮ ਹੋ ਫੜ ਲਿਆ ਤਾਂ ਜਿਹੜਾ ਦੁਸ਼ਮਣ ਬੈਠਾ ਆ ਉਹ ਉਹਦਾ ਫਿਰ ਗਾਹਾਂ ਤੋਂ ਨਹੀਂ ਉਹ ਕੰਮ ਕਰ ਸਕਦਾ।
ਠੀਕ ਹੈ ਜੀ।